ਬੀਜੇਪੀ ਪਾਰਟੀ ਵੱਲੋਂ ਚੋਣ ਪ੍ਰਚਾਰ ਨੂੰ ਤੇਜ਼ ਕਰਦੇ ਹੋਏ ਧਾਰ ਬਲਾਕ ਦੇ ਵੱਖ-ਵੱਖ ਪਿੰਡਾਂ ਵਿੱਚ ਲਗਾਤਾਰ ਦੌਰੇ ਕੀਤੇ ਜਾ ਰਹੇ ਨੇ ਤੇ ਇਸ ਮੌਕੇ ਗੱਲਬਾਤ ਕਰਦੇ ਹੋਏ ਹਲਕਾ ਗੁਰਦਾਸਪੁਰ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਨੇ ਕਿਹਾ ਹੈ ਕਿ ਜਿੱਥੇ ਵੀ ਚੋਣ ਪ੍ਰਚਾਰ ਕਰਨ ਲਈ ਅ, ਵਰਕਰ ਅਤੇ ਭਾਜਪਾ ਦੇ ਨੇਤਾ ਜਾ ਰਹੇ ਨੇ, ਲੋਕਾਂ ਵੱਲੋਂ ਉਹਨਾਂ ਨੂੰ ਅ, ਭਰਵਾਂ ਹੁੰਗਾਰਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਅਤੇ ਇਸ ਮੌਕੇ ਉਹਨਾਂ ਨੇ ਵੀ ਕਿਹਾ ਹੈ ਕਿ ਧਾਰ ਬਲਾਕ ਵਿੱਚ ਉਹ ਅੱਗੇ ਵੀ ਜਿੱਤਦੇ ਆਏ ਨੇ ਅਤੇ ਇਸ ਵਾਰ ਵੀ ਭਾਰੀ ਵੋਟਾਂ ਨਾਲ ਲੀਡ ਲੈ ਕੇ ਅਤੇ ਇਹ ਲੋਕ ਅ, ਸਭਾ ਅ, ਦੀ ਜਿਹੜੀ ਸੀਟ ਹੈ ਉਹ ਮੋਦੀ ਜੀ ਦੇ ਝੋਲੀ ਵਿੱਚ ਪਾਉਣਗੇ।
ਮੈਂ ਭੂਸ਼ਣ ਖੰਨਾ, ਜਿਹੜਾ ਸਾਡਾ ਕੈਂਡੀਡੇਟ ਲੋਕਲ ਸੁਜਾਨਪੁਰ ਜਿੱਤੇ ਗਏ ਲੋਕ ਸਭਾ ਗੁਰਦਾਸਪੁਰ ਦੇ, ਇਹਦੇ ਬਾਅਦ ਸਾਡੀ ਪਬਲਿਕ ਬਹੁਤ ਖੁ- ਜ਼ਿਆਦਾ ਖੁਸ਼ੀ ਹੈ ਕਿ ਸਾਡੇ ਲੋਕਲ ਕੈਂਡੀਡੇਟ ਨੂੰ ਟਿਕਟ ਮਿਲੀ ਹੈ। ਇਸ ਲਈ ਸਾਡੇ ਪਬਲਿਕ ਬਹੁਤ ਹੀ ਜ਼ਿਆਦਾ ਖੁਸ਼ ਹੈਗੀ। ਲੋਕ ਲੋਕਲ ਟਿਕਟ ਮਿਲਣ ਨਾਲ, ਬੱਬੂ ਜੀ ਨਾਲ ਲੋਕ ਬਹੁਤ ਜ਼ਿਆਦਾ, ਸਾਡੀ ਪਬਲਿਕ ਖੁਸ਼ ਹੈ। ਸੁਜਾਨਪੁਰ ਸਾਡੀ ਏਰੀਆ, ਲੋਕਲ ਏਰੀਆ ਬਹੁਤ ਹੀ ਜ਼ਿਆਦਾ ਖੁਸ਼ ਹੈਗਾ ਕਿ ਲੋਕਲ ਕੈਂਡੀਡੇਟ ਨੂੰ ਟਿਕਟ ਮਿਲੀ ਹੈ। ਬੱਬੂ ਜੀ ਨੂੰ ਇੱਥੇ ਬਹੁਤ ਹੀ ਜ਼ਿਆਦਾ ਲੀਡ ਮਿਲ ਗਈ। ਜਿੱਦਾਂ ਅਸੀਂ ਵਿਨੋਦ ਅਹ ਜਿਹਨੂੰ ਸਨੀ ਦਿਓਲ ਜੀ ਨੂੰ ਨੱਬੇ ਹਜ਼ਾਰ ਦੀ ਲੀਡ ਦਿੱਤੀ ਸੀ ਤੇ ਬੱਬੂ ਜੀ ਨੂੰ ਕਦੇ ਇੱਥੇ ਡੇਢ ਲੱਖ ਦੀ ਲੀਡ ਮਿਲੇਗੀ ਇਸ ਇਲਾਕੇ 'ਚ।
ਜਨਤਾ ਇਕੱਠੀ ਹੋ ਰਹੀ ਹੈ। ਬੀਜੇਪੀ ਇਹ ਸੀਟ ਜਿੱਤਣ ਜਾਇਆ ਕਰਦੀ ਹੈ। ਮੋਦੀ ਜੀ ਫਿਰ ਤੋਂ ਪ੍ਰਧਾਨ ਮੰਤਰੀ ਤੀਸਰੀ ਵਾਰ ਬਣਨ ਜਾ ਰਹੇ ਹਨ। ਲੋਕ ਜਿਸ ਤਰੀਕੇ ਨਾਲ ਲੋਕਾਂ 'ਚ ਜੋਸ਼ ਹੈ ਨਾ ਜੀ ਕਿ ਪ੍ਰਧਾਨ ਮੰਤਰੀ ਮੋਦੀ ਜੀ ਫਿਰ ਤੋਂ ਬਣਨੇ ਚਾਹੀਦੇ, ਉਸ ਜੋਸ਼ ਦੇ ਦੇਖੋ ਤੁਸੀਂ ਕਿੰਨਾ ਕਿੰਨੇ ਮੈਂ ਤਾਂ ਮਾਤਾ ਭੈਣਾਂ ਆਈਆਂ ਨੇ, ਨੌਜਵਾਨ ਆਏ।
ਨਹੀਂ ਭਾਜੀ।
ਦੇਖੋ, ਗੱਲ ਇਹ ਹੈ, ਮੈਨੂੰ ਵੀ ਪਤਾ ਮੇਰੇ ਬਾਰੇ ਕੀ ਬੋਲੇਗਾ। ਜਿਹਦੇ ਬੰਦਾ ਕਿਸੇ ਦਾ ਦਿਮਾਗੀ ਸੰਤੁਲਨ ਖਰਾਬ ਹੋ ਜਾਂਦਾ ਨਾ ਜੀ, ਇੱਦਾਂ ਦੇ ਅਲ- ਅਲਫਾਜ਼ ਬੋਲਦਾ। ਜੇ ਬੀਜੇਪੀ ਟਿਕਟ ਨਹੀਂ ਮਿਲੀ ਤਾਂ ਕਾਂਗਰਸ ਚੱਲ ਪਏ, ਕਾਂਗਰਸ ਚੱਲ ਪਏ, ਆਪ ਚੱਲ ਗਏ, ਆਪ ਨਹੀਂ ਮਿਲੀ ਤੇ ਬੀਐਸਪੀ ਮੰਗਣ ਲੱਗ ਪਏ। ਕਿਸੇ ਨਾ ਕਿਸੇ ਪਾਰਟੀ ਦਾ ਬੰਦੇ ਦਾ ਕੋਈ ਸਟੈਂਡ ਹੋਣਾ ਚਾਹੀਦਾ, ਠੀਕ ਹੈ ਨੀ? ਇਹ ਬੀਜੇਪੀ ਇੱਦਾਂ ਟਿਕਟਾਂ ਨਹੀਂ ਮਿਲਦੀਆਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।